Nah, ini juga ada d ਠੀਕ ਹੈ ਗੁਰਜੀ ਦਾ ਖਾਲਸਾ ਵਾਹੀ ਗੁਰਜੀ ਕੀ ਫਤਿਹ ਜਿਵੇਂ ਕਿ ਅੱਜ ਗਰਮੀ ਦਾ ਮੌਸਮ ਚੱਲ ਰਿਹਾ ਔਰ ਇਹਦੇ ਵਿੱਚ ਜਿਹੜੇ ਪੰਛੀ ਹੈ ਉਹਨਾਂ ਵਾਸਤੇ ਇੱਕ ਉਪਰਾਲਾ ਕੀਤਾ ਗਿਆ ਆਸਾ ਫਾਊਂਡੇਸ਼ਨ ਅਨੰਤੋ ਸਾਹਿਬ ਅਤੇ ਅਲਾਈयंस क्लब इंटरनेशनल ਜਿਹੜੀ ਸੰਸਥਾ ਹੈ ਉਹਦੇ ਅਨੰਤੋ ਸਾਹਿਬ ਦੇ ਜਿਹੜੇ ਜਿਹੜੇ ਸਾਡੀ ਇੱਥੇ ਸੰਸਥਾ ਹੈ ਉਹਨਾਂ ਬਲੂ ਡਲਕੇ ਇੱਕ ਉਪਰਾਲਾ ਕੀਤਾ ਗਿਆ ਤਾਂ ਕਿ ਮਤਲਬ ਜਿਹੜੇ ਪੰਛੀ ਹੈ ਉਹ ਗਰਮੀ ਦੇ ਮੌਸਮ ਵਿੱਚ ਜਿਹੜੇ ਹੈ ਪਾਣੀ ਤੋਂ ਤਰਸਦੇ ਮਰ ਨਾ ਜਾਣ ਉਹਨਾਂ ਦੀ ਜਾਨ ਬਚਾਈ ਜਾ ਸਕੇ ਉਹ ਸਭ ਤੋਂ ਵੱਡੀ ਗੱਲ ਇਥੋਂ ਇੱਕ ਪ੍ਰੇਰਨਾ ਅਸੀਂ ਦੇਣਾ ਚਾਹੁੰਦੇ ਆ ਜਿਨਾਂ ਕੋਲ ਵੀ ਇਹ ਵੀਡੀਓ ਪਹੁੰਚਦੀ ਹੈ ਉਹ ਮਤਲਬ ਜ਼ਰੂਰ ਆਪਣੇ ਘਰਾਂ ਦੇ ਉੱਪਰ ਇੱਕ ਉਪਰਾਲਾ ਕਰਨ ਕਿ ਮਤਲਬ ਪੰਛੀਆਂ ਨੂੰ ਜ਼ਰੂਰ ਉਹ ਪਾਣੀ ਵਾਸਤੇ ਕੋਈ ਨਾ ਕੋਈ ਪ੍ਰਬੰਧ ਕਰਨ ਇੱਥੇ ਅੱਜ ਤਕਰੀਬਨ 200 ਤੋਂ ਵੱਧ ਕਟੋਰੀ ਜਿਹੜੇ ਹੈ ਉਹ ਅੱਜ ਇੱਥੇ ਲੋਕਾਂ ਸੰਸਾਵਾਂ ਨਾਲ ਮਿਲ ਕੇ ਕੀਤੇ ਗਏ ਔਰ ਜਿਹੇ ਅਪ੍ਰੈਲ ਦੇ ਜਿਹੜੇ ਆਉਂਦੇ ਸਮੇਂ ਵਿੱਚ ਵੀ ਕੀਤੇ ਜਾਣਗੇ ਇੱਕ ਪ੍ਰੇਰਨਾ ਹੀ ਹੈ ਤਾਂ ਕਿ ਮਤਲਬ ਹੋਰ ਵੀ ਲੋਕ ਇਸ ਤੋਂ ਅੱਗੇ ਪ੍ਰੇਰਨਾ ਲੈ ਕੇ ਹੋਰ ਵੱਧ ਤੋਂ ਵੱਧ ਇਸ ਤਰ੍ਹਾਂ ਦੀ ਸੇਵਾ ਕਰ ਸਕਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਨਾਨਕਪੁਰ ਸਾਹਿਬ ਦੀ ਪਵਿੱਤਰ ਧਰਤੀ ਵਿੱਚ ਆਸਰਾ ਫਾਊਂਡੇਸ਼ਨ ਸ੍ਰੀ ਨਾਨਕਪੁਰ ਸਾਹਿਬ ਅਤੇ ਅਲਾਈਅੰਸ ਕਲੱਬ ਸ੍ਰੀ ਨਾਨਕਪੁਰ ਸਾਹਿਬ ਤੇ ਸਮੂਹੀ ਟੀਮ ਦੇ ਸਹਿਯੋਗ ਦੇ ਨਾਲ ਪਾਂਚੀਆਂ ਨੂੰ ਪਾਣੀ ਪਾਣ ਲਈ ਖੂਹੋਰੀਆਂ ਦਾ ਪ੍ਰਬੰਧ ਕੀਤਾ ਗਿਆ ਅਤੇ ਇਸ ਦੇ ਲਈ ਲੋਕਾਂ ਨੂੰ ਇੱਕ ਖੂਹੋਰੀਆਂ ਜਿਹੜੇ ਮੌਸਮ ਵਿੱਚ ਵੰਡੇ ਗਏ। ਅਤੇ ਲੋਕਾਂ ਨੂੰ ਜਾਗੂ ਕੀਤਾ ਗਿਆ ਕਿ ਸਾਂ ਵਾਲੀਆਂ ਥਾਵਾਂ ਜਾਂ ਆਪਣੇ ਘਰਾਂ ਦੀਆਂ ਛੱਤਾਂ ਤੇ ਪਾਣੀ ਜਰੂਰ ਰੱਖਦੇ ਰਹਿਣ ਤੇ ਉਸ ਨੂੰ ਬਦਲਦੇ ਰਹਿਣ ਤਾਂ ਜੋ ਇਸ ਗਰਮੀ ਦੇ ਮੌਸਮ ਵਿੱਚ ਪੰਛੀ ਬਿਰਿੰਦਿਆਂ ਤੇ ਜਾਨਵਰਾਂ ਦੀ ਜਿਹੜੀ ਜਾਨ ਬਚਾਈ ਜਾ ਸਕੇ ਤੇ ਮੈਂ ਇਸ ਨੀਨਾ ਸੰਸਥਾ ਦਾ ਬੜੀ ਉਪਰਾਲੇ ਲਈ ਭਰਪੂਰ ਸ਼ਲਾਘਾ ਕਰਦਾ ਹਾਂ ਧੰਨਵਾਦ ਜੀ ਅੱਜ ਅਨੰਤਪੁਰ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਇਸ ਗਰਮੀ ਦੇ ਕੋਹੋਰ ਗਰਮੀ ਦੇ ਮੌਸਮ ਵਿੱਚ ਪੰਚਾਇਤ ਵਾਸਤੇ ਪਾਣੀ ਦੇ ਇੰਤਜ਼ਾਮ ਵਾਸਤੇ ਕਸੋਰਿਆਂ ਦੀ ਮੁਫਤ ਸੇਵਾ ਕੀਤੀ ਗਈ ਅੱਜ ਇਸ ਕੰਮ ਵਿੱਚ ਆਸਰਾ ਫਾਊਂਡੇਸ਼ਨ શ્રી ਨਨਪੁਰ ਸਾਹਿਬ ਅਤੇ ਲਾਇੰਸ ਕ੍ਰਾਫਟ શ્રી ਨਨਪੁਰ ਸਾਹਿਬ ਵੱਲੋਂ ਮਿਲ ਕੇ ਇਸ ਕੰਮ ਵਿੱਚ ਤੇ ਕਾਰਜ ਵਾਸਤੇ ਸੇਵਾ ਕੀਤੀ ਗਈ ਸਾਰਿਆਂ ਨੂੰ ਇਹ ਇਹ ਹੈ ਕਿ ਸਾਡੇ ਹੀ ਕੰਡੇ ਵਿਝੋ ਇਹਨਾਂ ਕਹਿੰਦੇ ਆ ਪੰਛੀ ਸਾਡੇ ਲੋਪ ਹੋ ਜਾਂਦੇ ਆ ਅਸੀਂ ਉਹਨਾਂ ਨੂੰ ਸੇਵਾ ਕਰਕੇ ਤਾਂ ਕਿ ਅਸੀਂ ਫੇਰ ਵਾਪਸ ਸਾਡੇ ਕੋਲ ਆਣ ਗਰਮੀ ਵਿੱਚ ਪਾਣੀ ਪਰਾ ਕੇ ਸਾਰਿਆਂ ਦੇ ਕਿਹਾ ਜਾਂਦਾ ਹੈ ਕਿ ਸਾ ਚਤਾਂ ਦੇ ਪਾਣੀ ਭਰ ਕੇ ਰੱਖੋ ਤਾਂ ਕਿ ਉਹ ਆਪਣੀ ਪਿਆਸ 부ਝਾ ਸਕਣ ਅਤੇ ਫੇਰ ਤੋਂ ਜੀਵਤ ਹੋ ਸਕਣ